ਦੋ ਤਿੰਨ ਨਾਮਲੂਮ ਵਿਅਕਤੀ ਜਿਹੜੇ ਬਾਈਕ ਤੇ ਆਏ ਸੀ ਉਹਨਾਂ ਨੇ ਇੱਕ ਪੈਟਰੋਲ ਬੰਬ ਰਹੀਂ ਜਿਹੜੇ ਹਮਲੇ ਕਿਤੇ ਸੀ ਤੋਂ ਉਹ ਬੇਸਿਕਲੀ ਪੁਲਿਸ ਨੇ ਬੜੀ ਟੈਕਨੀਕਲ ਤਰੀਕੇ ਨਾਲ ਇਹਨੂੰ ਟ੍ਰੇਸ ਕੀਤਾ ਇਹ ਬਲਾਈਂਡ ਕੇਸ ਸੀਗਾ ਤੋਂ ਇਹਦੇ ਵਿੱਚ ਦੋ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਹਨ ਜਿਹੜੇ ਕਿ ਮੇਨ ਉਹ ਅਟੈਕ ਦੇ ਵਿੱਚ ਸ਼ਾਮਿਲ ਸੀਗੇ ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਪਿੰਡ ਕੁਮਾਨ ਖੁਰਦ ਵਿੱਚ ਬੀਐਸਐਫ ਤੋਂ ਸੇਵਾਮੁਕਤ ਹੋਏ ਸਬ ਇੰਸਪੈਕਟਰ ਦੇ ਘਰ ਮੋਟਰਸਾਈਕਲ ਸਵਾਰਨ ਪਛਾਤੇ ਨੌਜਵਾਨਾਂ ਦੇ ਵੱਲੋਂ ਪੈਟਰੋਲ ਬੰਬ ਦੇ ਨਾਲ ਹਮਲਾ ਕੀਤਾ ਗਿਆ ਹਮਲੇ ਨਾਲ ਜ਼ਬਰਦਸਤੀ ਕੀ ਅੱਗ ਬੁਰੀ ਤਰ੍ਹਾਂ ਘਰ ਦੇ ਵੇੜੇ ਵਿੱਚ ਫੈਲ ਗਈ ਹੈ ਪਰ ਖੁਸ਼ਕਿਸਮਤੀ ਦੀ ਗੱਲ ਸੀ ਕਿ ਬੰਬ ਦੀ ਚਪੇਟ ਵਿੱਚ ਕੋਈ ਨਹੀਂ ਆਇਆ ਘਰ ਦੇ ਹਮਲਾ ਕਰਨ ਵਾਲੇ ਹਮਲਾਵਰ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਏ ਹਨ ਇਸ ਮਾਮਲੇ ਵਿੱਚ ਕਾਰਵਾਈ ਕਰਦੇ ਗੁਰਦਾਸਪੁਰ ਦੀ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਦਕਿ ਇੱਕ ਮੁਲਜ਼ਮ ਫਰਾਰ ਦੱਸਿਆ ਜਾ ਰਿਹਾ ਹੈ ਉਸ ਦੀ ਗ੍ਰਿਫਤਾਰੀ ਲਈ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਫੜੇ ਗਏ ਦੋਸ਼ੀਆਂ ਤੋਂ ਮੁੱਢਲੀ ਪੁੱਛਗਿੱਛ ਤੋਂ ਹੀ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਨੇ YouTube ਤੋਂ ਪੈਟਰੋਲ ਬੰਬ ਬਣਾਉਣਾ ਸਿੱਖਿਆ ਸੀ ਤੇ ਵਿਦੇਸ਼ ਬੈਠੇ ਦੋ ਵਿਅਕਤੀਆਂ ਦੇ ਕਹਿਣ ਤੇ BSF ਦੇ ਸੇਵਾਮੁਕਤ ਇੰਸਪੈਕਟਰ ਪਰਮਜੀਤ ਸਿੰਘ ਦੇ ਘਰੇ ਪੈਟਰੋਲ ਬੰਬ ਸੁੱਟਿਆ ਸੀ ਦਰਅਸਲ ਇਹਨਾਂ ਦੋਵਾਂ ਦੀ ਰਿਟਾਇਰ ਇੰਸਪੈਕਟਰ ਪਰਮਜੀਤ ਸਿੰਘ ਤੇ NRI ਤੇ ਭਤੀਜੇ ਦੇ ਨਾਲ ਕੋਈ ਰੰਜਿਸ਼ ਚੱਲਦੀ ਸੀ ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਿਆ ਤੇ ਵੱਡੇ ਖੁਲਾਸੇ ਵੀ ਇਸ ਮਾਮਲੇ ਦੇ ਵਿੱਚ ਕੀਤੇ ਗਏ ਨੇ ਗੁਰਦਾਸਪੁਰ ਤੋਂ ਲਾਪ੍ਰਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ATV ਅਤੇ ਪੰਜਾਬ ਹਰਿਆਣਾ ਲਾਈਵ ਹਾਂਜੀ ਇੱਕ 13 ਦੋ ਦਾ ਵਾਕਿਆ ਸੀਗਾ ਜਿਸ ਦੇ ਵਿੱਚ ਮਦਈ ਜਿਹੜੇ ਹਨ ਪਰਮਜੀਤ ਸਿੰਘ ਤੇ ਉਹਨਾਂ ਦੇ ਬ੍ਰਦਰ ਦੇ ਘਰ ਦੇ ਬਾਹਰ ਦੋ ਤਿੰਨ ਨਾਮਲੂਮ ਵਿਅਕਤੀ ਜਿਹੜੇ ਬਾਈਕ ਤੇ ਆਏ ਸੀ ਉਹਨਾਂ ਨੇ ਇੱਕ પેટ્રોલ ਬੰਬ ਰਹੀਂ ਜਿਹੜੇ ਹਮਲੇ ਕਿਤੇ ਸੀ ਤੋਂ ਉਹ ਬੇਸਿਕਲੀ ਪੁਲਿਸ ਨੇ ਬੜੀ ਟੈਕਨੀਕਲ ਤਰੀਕੇ ਨਾਲ ਇਹਨੂੰ ਟ੍ਰੇਸ ਕੀਤਾ ਇਹ ਬਲਾਈਂਡ ਕੇਸ ਸੀਗਾ ਤੋਂ ਇਹਦੇ ਵਿੱਚ ਦੋ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਹਨ ਜਿਹੜੇ ਕਿ ਮੇਨ ਉਹ ਅਟੈਕ ਦੇ ਵਿੱਚ ਸ਼ਾਮਿਲ ਸੀਗੇ ਤੇ ਇਹਦੀ ਵਜਰ ਰੰਜਿਸ਼ ਜਿਹੜੀ ਉਹ ਸਾਹਮਣੇ ਆਈ ਹੈ ਕਿ ਇਹਨਾਂ ਦੀ ਪਰਸਨਲ ਰੰਜਿਸ਼ ਸੀਗੀ ਜਿਹੜੇ ਮਦਈ ਸੀ ਕਿ ਉਹਨਾਂ ਦੇ ਪਤੀਜੇ ਨਾਲ ਤੇ ਉਹਨੂੰ ਹੀ ਡਰਾਉਣ ਦੇ ਲਈ ਇਹਨਾਂ ਨੇ ਆਪ YouTube ਤੋਂ ਦੇਖ ਕੇ ਪੈਟਰੋਲ ਬੰਬ ਬਣਾ ਕੇ ਇਹਨਾਂ ਨੇ ਉੱਥੇ ਸੱਟਿਆ ਸੀ ਕਿੰਨੇ ਬੰਦੇ گرفتار ਹੋ ਗਏ ਦੋ ਬੰਦੇ ਗ੍ਰਿਫਤਾਰ ਹੋ ਗਏ ਤੀਜਾ ਜਿਹੜਾ ਹੈ ਉਹ ਉਹਦੀ ਪਾਲhle ਜਾਰੀ ਹੈ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏ ਹਾਂਜੀ ਉਹ ਉੱਥੇ ਨੇੜੇ ਤੇ ਹੀ ਹੈਗੇ ਇਹਨਾਂ ਦੇ ਨੂੰ ਨਹੀਂ ਹੈ ਔਰ ਜਿਹੜੇ ਹੈ ਇਹ ਆਪਣੇ ਨਾਦੀ ਪੁਸ਼ਕਸ਼ ਦੇ ਵਿੱਚ ਸਾਨੂੰ ਹੋਰ ਵੀ ਬੰਦਿਆ ਦੇ ਨਾਮ ਆਏ ਆ ਕਿ ਤੋਂ ਅਸੀਂ ਉਹਦੇ ਤੇ ਵੀ ਵਰਕ ਕਰਦੇ ਹਾਂ ਪ੍ਰੋਬਲਮ ਤਿਆਰ ਕੀਤਾ ਜਿਹੜੂ ਦੇ ਵਿੱਚ ਕੀਤਾ ਗਿਆ ਕਿੰਨੇ ਕਿੰਨੇ ਤਿਆਰ ਕੀ ਹਾਂ ਹਾਂਜੀ ਜੋ ਜੋ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਉਹ ਇਹੀ ਹੈ ਕਿ ਇਹਨਾਂ ਨੇ ਆਨਲਾਈਨ YouTube ਤੋਂ ਦੇਖ ਕਰਕੇ ਕਿਸ ਤਰ੍ਹਾਂ ਬਣਾਉਂਦੇ ਹਨ ਤੋਂ ਇਹਨਾਂ ਨੇ ਆਪ ਹੀ ਤਿਆਰ ਕੀਤਾ ਸੀ ਕਿੰਨੇ ਕੰਸਟਿਟਿਊਟ ਕੀ ਜਾਂ ਬਰਾਬਰ ਕੀਤਾ ਗਿਆ ਇਹਨਾਂ ਨੇ ਦੋ ਬੋਤਲਾਂ ਦੇ ਵਿੱਚ ਬਣਾਏ ਸੀ ਤੋਂ ਉਹੀ ਦੋ ਇਹਨਾਂ ਨੇ ਸੁੱਟਿਆ